ਚੱਲਦੇ ਵਿਆਹ ਵਿੱਚ ਵਿਆਹ ਵਾਲੀ ਕੁੜੀ ਨੇ ਭਗਾ ਕੇ ਮਾਰਿਆ ਗਲਾਸ, ਪਾੜ ਦਿੱਤਾ ਮੁੰਡੇ ਦਾ ਸਿਰ। ਮੁੰਡੇ ਨੇ ਵੀ ਕਰਤਾ ਮੌਕੇ ਤੇ ਆ ਕੰਮ। ਦੋਸਤੋ, ਅਕਸਰ ਹੀ ਵਿਆਹ ਦੋ ਇਨਸਾਨਾਂ ਦਾ ਨਹੀਂ ਸਗੋਂ ਦੋ ਪਰਿਵਾਰਾਂ ਦਾ ਮੇਲ ਕਿਹਾ ਜਾਂਦਾ ਏ, ਪਰ ਹੁਣ ਇੱਕ ਵਿਆਹ ਦੀ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਏ। ਦਰਅਸਲ ਇੱਕ ਵਿਆਹ ਵਿੱਚ ਵਿਆਹ ਹੋਣ ਤੋਂ ਬਾਅਦ ਮੁੰਡਾ ਕੁੜੀ ਤੋਂ ਸਟੇਜ ਤੇ ਇੱਕ ਸ਼ਗਨ ਕਰਵਾਇਆ ਜਾ ਰਿਹਾ ਸੀ, ਜਿਸ ਵਿੱਚ ਵਿਆਹ ਵਾਲਾ ਮੁੰਡਾ ਜਦੋਂ ਕੁੜੀ ਦਾ ਮੂੰਹ ਮਿੱਠਾ ਕਰਵਾਉਣ ਲੱਗਦਾ ਹੈ ਤਾਂ ਕੁੜੀ ਉਸ ਤੋਂ ਰਸਗੁੱਲਾ ਖੋਹ ਕੇ ਪਰਾਂ ਸੁੱਟ ਦਿੰਦੀ ਏ। ਉਸ ਤੋਂ ਬਾਅਦ ਜਦੋਂ ਕੁੜੀ ਮੁੰਡੇ ਨੂੰ ਦੁੱਧ ਪਿਆਉਣ ਲੱਗਦੀ ਹੈ ਤਾਂ ਮੁੰਡਾ ਦੁੱਧ ਵਾਲਾ ਗਲਾਸ ਹੱਥ ਨਾਲ ਪਰਾਂ ਕਰ ਦਿੰਦਾ ਏ, ਤਾਂ ਕੁੜੀ ਗੁੱਸੇ ਵਿੱਚ ਆ ਕੇ ਗਲਾਸ ਨੂੰ ਸਟੇਜ ਤੋਂ ਹੇਠਾਂ ਸਿੱਟ ਦਿੰਦੀ ਹੈ ਅਤੇ ਉਹ ਗਲਾਸ ਸਟੇਜ ਤੋਂ ਹੇਠਾਂ ਖੜੇ ਇੱਕ ਨੌਜਵਾਨ ਦੇ ਇੰਨੀ ਜ਼ੋਰ ਨਾਲ ਸਿਰ ਵਿੱਚ ਵੱਜਦਾ ਹੈ ਕਿ ਉਸ ਦਾ ਸਿਰ ਪਾੜ ਜਾਂਦਾ ਏ। ਸੋ ਸਾਰੇ ਹੀ ਕੁੜੀ ਨੂੰ ਗਾਲਾਂ ਕੱਢਣ ਲੱਗ ਜਾਂਦੇ ਨੇ ਅਤੇ ਮੁੰਡੇ ਨੂੰ ਜਲਦੀ-ਜਲਦੀ ਡਾਕਟਰ ਕੋਲ ਲਿਜਾਇਆ ਜਾਂਦਾ ਏ। ਸੋ ਜਿਹੜੇ ਵਿਆਹ ਮੌਕੇ ਹੀ ਐਦਾਂ ਦੀਆਂ ਹਰਕਤਾਂ ਕਰ ਰਹੇ ਨੇ, ਕੀ ਇਹ ਆਪਣੀ ਵਿਆਹੁਤਾ ਜ਼ਿੰਦਗੀ ਵਿੱਚ ਖੁਸ਼ ਰਹਿ ਪਾਉਣਗੇ? ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।